ਇੱਕ ਦੂਜੇ ਨੂੰ ਇਹ ਡਰੋਪ ਕਰ ਲਈਏ ਆਪਾਂ। ਹੋ ਇੱਕ ਅੱਧੀ ਸਾਡੇ ਵਿੱਚ ਭਾਵੇਂ ਖੋਟ ਏ, ਇੱਕ ਅੱਧੀ ਸਾਡੇ ਵਿੱਚ ਭਾਵੇਂ ਖੋਟ ਏ, ਓਏ ਅਸੀਂ ਪਿੰਡ ਵਿੱਚ ਵੱਜਦੇ ਟਰਾਂਸਪੋਰਟੀਏ।
ਅਸੀਂ ਪਿੰਡ ਵਿੱਚ ਵੱਜਦੇ ਟਰਾਂਸਪੋਰਟੀਏ।
ਓਏ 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 ਅਸੀਂ ਪਿੰਡ ਵਿੱਚ ਵੱਜਦੇ ਟਰਾਂਸਪੋਰਟੀਏ।
ਵੀ ਮੋੜੀ ਕੇ ਮੋੜੀ ਕੇ ਏ ਆ ਜਾ ਏ ਬੱਲੇ। ਵੀ ਚੜ੍ਹੀ ਜਵਾਨੀ ਟੌਰ ਹੈ ਪੂਰੀ, ਚੜ੍ਹੀ ਜਵਾਨੀ ਟੌਰ ਹੈ ਪੂਰੀ, ਬੋਚ ਬੋਚ ਪੱਬ ਚੱਕੇ ਮੁੰਡਾ ਸ਼ੌਂਕੀ ਐ, ਲਾ ਕੇ ਐਨਕ ਰੱਖੇ ਨੀ ਮੁੰਡਾ ਸ਼ੌਂਕੀ ਐ।
ਉਹ ਲਾ ਕੇ ਐਨਕ ਰੱਖੇ ਮੁੰਡਾ ਸ਼ੌਂਕੀ ਐ।
ਓਏ ਲਾ ਕੇ ਐਨਕ ਰੱਖੇ ਨੀ ਮੁੰਡਾ ਸ਼ੌਂਕੀ ਐ।
ਉਹ ਲਾ ਕੇ ਐਨਕ ਰੱਖੇ ਨੀ ਮੁੰਡਾ ਸ਼ੌਂਕੀ ਐ।
ਲਾ ਕੇ ਐਨਕ ਰੱਖੇ ਨੀ ਮੁੰਡਾ ਸ਼ੌਂਕੀ ਐ।
ਉਹ ਲਾ ਕੇ ਐਨਕ ਰੱਖੇ ਨੀ ਮੁੰਡਾ ਸ਼ੌਂਕੀ ਐ।
ਮੋੜੀ ਕੇ ਮੋੜੀ ਕੇ ਏ ਆ ਜਾ ਏ
ਬੱਲੇ ਬੱਲੇ ਸ਼ਾਬਾ।
ਹੋਵੇ ਮੈਂ ਤੇਰੀ ਹੋ ਗਈ ਵੇ ਸ਼ਰੇਆਮ ਹੋ ਗਈ, ਵੇ ਮੈਂ ਤੇਰੀ ਹੋ ਗਈ ਵੇ ਸ਼ਰੇਆਮ ਹੋ ਗਈ, ਓ ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ ਹੋ ਗਈ।
ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ।
ਵੇ ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ ਹੋ ਗਈ।
ਤੇ ਤੇਰੀ ਬਿੱਲੀ ਅੱਖਾਂ ਦੀ ਗੁਲਾਮ ਹੋ ਗਈ।
ਬਈ ਮੋੜੀ ਕੇ ਮੋੜੀ ਕੇ ਏ ਆ ਜਾ ਏ ਬੱਲੇ ਬਈ ਨਾ ਮੈਂ ਬੋਡੀਗਾਰਡ ਰੱਖੇ, ਨਾ ਪਿਸਤੌਲ ਬੰਦੂਕਾਂ, ਬਈ ਨਾ ਮੈਂ ਕਿਸੇ ਦੇ ਵਿਹੜੇ ਦੇ ਵਿੱਚ ਪੀ ਕੇ ਮਾਰਾਂ ਕੂਕਾਂ, ਬਈ ਨਾ ਮੈਂ ਫੁਕਰਾ ਨਾ ਬੇਸ਼ੁਕਰਾ, ਨਾ ਗਲੀ ਵਿੱਚ ਸ਼ੂਕਾਂ, ਬਈ ਚਟਨੀ ਖਾ ਕੇ ਕਰਾਂ ਗੁਜ਼ਾਰੇ ਰਗੜੇ ਦੀਆਂ ਕੂਕਾਂ, ਬਈ ਥੋੜੇ ਜਿਹੇ ਯਾਰ ਕਮਾਏ ਇੱਜ਼ਤ ਨਾਲ ਸਲੂਕਾਂ, ਉਹ ਵਸਦੇ ਰਹਿਣ ਦਿਲਾਂ ਦੇ ਆਸ਼ਕ ਤੇ ਰਾਜੀ ਰਹਿਣ ਮਸ਼ੂਕਾਂ, ਲੱਗੀਆਂ ਚੋਟਾਂ ਤੇ ਯਾਰ ਮਾਰਦੇ ਫੂਕਾਂ, ਲੱਗੀਆਂ ਚੋਟਾਂ ਤੇ
ਏ ਸ਼ਾਬਾ। ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਦੇ।
ਯਾਰ ਮਾਰਦੇ ਫੂਕਾਂ, ਲੱਗੀਆਂ ਚੋਟਾਂ ਤੇ।
ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਦੇ।
ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਤੇ।
ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਦੇ।
ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਤੇ।
ਓ ਯਾਰ ਮਾਰਦੇ ਫੂਕਾਂ ਲੱਗੀਆਂ ਚੋਟਾਂ ਤੇ।
ਮੋੜੀ ਕੇ ਮੋੜੀ ਕੇ ਏ
ਬੱਲੇ ਸ਼ਾਬਾ ਏ ਸ਼ਾਬਾ।
ਵੀ ਯਾਰਾਂ ਨਾਲ ਜਦ ਬਹਿ ਜਾਈਦਾ, ਘਰ ਨਹੀਂ ਆਉਂਦੇ ਕਹਿ ਆਈਦਾ, ਪੈਸੇ ਕਰਕੇ ਇਕੱਠੇ ਬੱਲੀਏ ਸਾਰਾ ਕੁਝ ਹੀ ਲੈ ਆਈਦਾ, ਸ਼ਕਤੀ ਵਾਟਰ ਮੂੰਹ ਨੂੰ ਲੱਗ ਜੇ ਫੇਰ ਨੀ ਟਿੱਕੇ ਬਹਿੰਦੇ ਨੇ ਕੀੜੇ ਦਾਰੂ ਦੇ, ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਓ ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਓ ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਓ ਰੌਲਾ ਪਾਉਂਦੇ ਰਹਿੰਦੇ ਨੇ ਕੀੜੇ ਦਾਰੂ ਦੇ।
ਮੋੜੀ ਕੇ ਮੋੜੀ ਕੇ ਏ
ਏ ਬੱਲੇ ਸ਼ਾਬਾ ਏ ਬੱਲੇ।
ਬਈ ਹਰਨਾ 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 ਯਾਰੀਆਂ ਦੇ ਭਾਅ ਵੱਧ ਗਏ, ਵੀ ਗਹਿਣੇ ਪੈ ਗਿਆ ਸਕੂਟਰ, ਉਹ ਗਹਿਣੇ ਪੈ ਗਿਆ ਸਕੂਟਰ, ਧਰਨਾ ਕਰ ਕਸ਼ਮੀਰੋਂ ਦੇ ਅਸੀਂ ਜਾਣ ਤੁਰਤਾ ਨਹੀਂ, ਓ ਜਾਣ ਤੁਰਤਾ ਨਹੀਂ, ਡਰਨਾ ਨਹੀਂ, ਬੋਤਲ ਪਿਆ ਜੱਟੀਏ ਨੀ ਮੇਰਾ ਅਧੀਏ ਨਾਲ ਨਹੀਂ ਓਏ ਅਧੀਏ ਨਾਲ ਨਹੀਂ, ਸਰਨਾ ਨਹੀਂ ਯਾਰ ਸ਼ਰਾਬੀ ਦਾ, ਸਿੱਖ ਲੈ ਸਵਾਗਤ ਕਰਨਾ ਨਹੀਂ ਯਾਰ ਸ਼ਰਾਬੀ ਦਾ।
ਸਰਨਾ। ਸਿੱਖ ਲੈ ਸਵਾਗਤ ਕਰਨਾ ਯਾਰ ਸ਼ਰਾਬੀ ਦਾ।
ਸਿੱਖ ਲੈ ਸਵਾਗਤ ਕਰਨਾ ਨਹੀਂ ਯਾਰ ਸ਼ਰਾਬੀ ਦਾ।
ਸਿੱਖ ਲੈ ਸਵਾਗਤ ਕਰਨਾ ਯਾਰ ਸ਼ਰਾਬੀ ਦਾ।
ਸਿੱਖ ਲੈ ਸਵਾਗਤ ਕਰਨਾ ਨੀ ਯਾਰ ਸ਼ਰਾਬੀ ਦਾ।
ਉਹ ਸਿੱਖ ਲੈ ਯਾਰ ਸ਼ਰਾਬੀ ਨਹੀਂ ਸਿੱਖਦੇ ਜਾਨੀ ਦਾ।
ਸਿੱਖ ਲੈ ਸਵਾਗਤ ਕਰਨਾ ਨੀ ਯਾਰ ਸ਼ਰਾਬੀ ਦਾ।
ਕਰਨਾ ਯਾਰ ਸ਼ਰਾਬੀ ਦਾ।
ਸਿੱਖ ਲੈ ਸਵਾਗਤ ਕਰਨਾ ਨੀ ਯਾਰ ਸ਼ਰਾਬੀ ਦਾ। ਸਿੱਖ ਲੈ ਸਵਾਗਤ ਕਰ।
ਮੋੜ ਕੇ ਜਾਂਦੇ ਹੇ ਆ ਜਾ ਏ ਬੱਲੇ ਏ ਸ਼ਾਵਾ।
ਆਇਆ ਤੂੰ ਵੀ ਆ ਜਾ ਮੰਗ ਆਇਆ। ਬਈ ਇੱਕ ਦਾ ਮੁੱਲ ਤਾਂ 5 ਪੈ ਜਾਂਦਾ, ਇੱਕ ਦਾ ਪੰਜਾਂ ਤੇ 40 ਹੀ, ਬਈ ਇੱਕ ਦਾ ਪੈਂਦਾ ਪੂਰਾ ਸੈਂਕੜਾ।
ਵਾਹ ਜੀ ਵਾਹ।
ਹੋ ਇੱਕ ਦਾ ਪੈਂਦਾ ਪੂਰਾ ਸੈਂਕੜਾ। ਜਾਣੇ ਖਲਕਤ ਸਾਰੀ ਬਚਨ ਸ਼ਰੀਕੇ ਦਾ, ਭਾਈਆਂ ਨਾ ਸਰਦਾਰੀ ਬਚਨ ਸ਼ਰੀਕੇ ਦਾ।
ਉਹ ਭਾਈਆਂ ਨਾਲ ਸਰਦਾਰੀ ਬਸਨ ਸਰੀਕੇ ਦਾ।
ਭਾਈਆਂ ਨਾ ਸਰਦਾਰੀ ਬਚਨ ਸ਼ਰੀਕੇ ਦਾ।
ਭਾਈਆਂ ਨਾਲ ਸਰਦਾਰੀ ਬਸਨ ਸਰੀਕੇ ਦਾ।
ਭਾਈਆਂ ਨਾ ਸਰਦਾਰੀ ਬਚਨ ਸ਼ਰੀਕੇ ਦਾ।
ਉਹ ਭਾਈਆਂ ਨਾਲ ਸਰਦਾਰੀ ਬਸਨ ਸਰੀਕੇ ਦਾ।
ਭਾਈਆਂ ਨਾ ਸਰਦਾਰੀ ਬਚਨ ਸ਼ਰੀਕੇ ਦਾ। ਭਾਈਆਂ ਨਾ ਸਰਦਾਰੀ ਬਚਨ ਸ਼ਰੀਕੇ ਦਾ। ਮੋੜੀ ਕੇ ਮੋੜੀ ਕੇ
ਮੋੜ ਕੇ ਹੇ ਆ ਜਾ ਏ ਬੱਲੇ ਏ ਸ਼ਾਵਾ।
ਬਈ ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਕਹਿੰਦਾ ਜੱਗ ਸਾਰਾ ਏ ਕਹਿੰਦਾ ਵੀ ਤੇਰੀਆਂ ਮੁੱਛਾਂ ਦਾ ਰੋਬ ਸੋਹਣਿਆ ਪੈਂਦਾ ਵੀ ਤੇਰੀਆਂ ਮੁੱਛਾਂ ਦਾ।
ਉਹ ਨਹੀਂ ਕਹਿੰਦਾ। ਉਹ ਰੋਬ ਸੋਹਣਿਆ ਪੈਂਦਾ ਵੇ ਤੇਰੀਆਂ ਮੁੱਛਾਂ ਦਾ।
ਰੋਬ ਸੋਹਣਿਆ ਪੈਂਦਾ ਵੀ ਤੇਰੀਆਂ ਮੁੱਛਾਂ।
ਰੋਬ ਸੋਹਣਿਆ ਪੈਂਦਾ ਵੇ ਤੇਰੀਆਂ ਮੁੱਛਾਂ, ਰੋਬ ਸੋਹਣਿਆ ਪੈਂਦਾ ਵੇ ਤੇਰੀਆਂ ਮੁੱਛਾਂ ਦਾ।
ਉਹ ਤਾਰੇ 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 ਨੀ ਯਾਰ ਡਰਾਈਵਰ ਨੂੰ, ਪੈਂਦੇ ਮਾਮਲੇ ਭਾਰੇ ਨੀ ਯਾਰ ਡਰਾਈਵਰ ਨੂੰ।
ਪੈਂਦੇ ਮਾਮਲੇ ਭਾਰੇ ਨੀ ਯਾਰ ਡਰਾਈਵਰ ਨੂੰ।
ਉਹ ਪੈਂਦੇ ਮਾਮਲੇ ਭਾਰੇ ਯਾਰ ਡਰਾਈਵਰ ਨੂੰ।
ਪੈਂਦੇ ਮਾਮਲੇ ਭਾਰੇ ਨੀ ਯਾਰ ਡਰਾਈਵਰ ਨੂੰ।
ਉਹ ਪੈਂਦੇ ਮਾਮਲੇ ਭਾਰੇ ਯਾਰ ਡਰਾਈਵਰ ਨੂੰ।
ਉਹ ਪੈਂਦੇ ਮਾਮਲੇ ਭਾਰੇ ਨੀ ਯਾਰ ਡਰਾਈਵਰ ਨੂੰ।
ਨੀ ਹੋਰਾਂ ਦੇ ਮਾਈਏ ਤਾਂ ਕੌਡੀ ਵਾਡੀ ਖੇਡਦੇ,
ਹੋਰਾਂ ਦੇ ਮਾਈਏ ਤਾਂ ਕੌਡੀ ਬਾਡੀ ਖੇਡਦੇ।
ਮੇਰਾ ਹੱਥ ਮਾਇਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ।
ਉਹ ਟੁੱਟ ਪੈਣਾ ਬਾਲਾਂ ਨੂੰ ਜੈਲ ਲਾਉਂਦਾ ਨੀ।
ਉਹ ਟੁੱਟ ਪੈਣਾ ਵਾਲਾਂ ਨੂੰ ਜੈਲ ਲਾਉਂਦਾ ਨੀ।
ਉਹ ਟੁੱਟ ਪੈਣਾ ਬਾਲਾਂ ਨੂੰ ਜੈਲ ਲਾਉਂਦਾ ਨੀ।
ਮੋੜੀ ਕੇ ਮੋੜੀ ਕੇ ਇਹ ਆ ਜਾ।
ਏ ਆ ਜਾ ਏ ਬੱਲੇ ਏ ਸ਼ਾਵਾ।
ਉਹ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਸਮਰਾਲਾ ਹੈ ਨੀ। ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਉਹ ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਐ ਤੂਤਾਂ ਵਾਲਾ ਨੀ।
ਉਹ ਸਹੀ ਗੱਲ ਆ ਬਈ।
ਜੇ ਕੁੜੀਏ ਮੇਰਾ ਨੌ ਨਹੀਂ ਜਾਣਦੀ, ਉਹ ਜੇ ਕੁੜੀਏ ਮੇਰਾ ਨੌ ਨਹੀਂ ਜਾਣਦੀ, ਨੌ ਮੇਰਾ ਕਰਤਾਰਾ ਬੋਤਲ ਪੀਂਦੇ ਦਾ।
ਉਹ ਬੱਲੇ। ਸੁਣ ਜੱਟੀਏ ਲਲਕਾਰਾਂ ਨੀ ਬੋਤਲ ਪੀਂਦੇ ਦਾ।
ਸੁਣ ਜੱਟੀਏ ਲਲਕਾਰਾ ਨੀ ਬੋਤਲ ਪੀਂਦੇ ਦਾ।
ਸੁਣ ਜੱਟੀਏ ਲਲਕਾਰਾਂ ਨੀ ਬੋਤਲ ਪੀਂਦੇ ਦਾ।
ਉਹ ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ।
ਉਹ ਸੁਣ ਜੱਟੀਏ ਲਲਕਾਰਾਂ ਨੀ ਬੋਤਲ ਪੀਂਦੇ ਦਾ।
ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ।
ਉਹ ਸੁਣ ਜੱਟੀਏ ਲਲਕਾਰਾਂ ਨੀ ਬੋਤਲ ਪੀਂਦੇ ਦਾ।
ਮੋੜੀ ਕੇ ਮੋੜੀ ਕੇ
ਏ ਆ ਜਾ ਏ ਬੱਲੇ ਏ ਸ਼ਾਵਾ।
ਆ ਬੋਲੀ ਪੱਗਾਂ ਵਾਲਿਆਂ ਵਾਸਤੇ ਬਈ ਪੰਥ ਪਿਤਾ ਦਸ਼ਮੇਸ਼ ਜਿਨ੍ਹਾਂ ਨੇ ਰਚਤੀ ਕੌਮ ਨਿਆਰੀ, ਵੀ ਮਾਧੋ ਦਾਸ ਨੂੰ ਸਿੰਘ ਬਣਾਇਆ। ਆਇਆ ਜੱਟ ਬਲੈਕ ਸਟੂਡੀਓ
ਜੈਡ ਬਲੈਕ ਵਾਲੇ ਵੀਰੇ ਆਜੋ।
ਆਇਆ। ਵਿਆਹ 'ਚ ਵੀ ਕੈਮਰੇ ਦੇਖੇ ਨਾ, ਤਾਂ ਵਿਆਹ ਤੇ ਆਇਆ ਆਪਾਂ। ਅੱਜ ਮੁੰਡਿਆਂ ਨੂੰ ਸੰਭਾਲ ਸਾਰਾ ਕੰਮ।
ਬਈ ਪੰਥ ਪਿਤਾ ਦਸ਼ਮੇਸ਼ ਜਿਨ੍ਹਾਂ ਨੇ ਰਚਤੀ ਕੌਮ ਨਿਆਰੀ ਹੀ, ਵੀ ਮਾਧੋ ਦਾਸ ਨੂੰ ਸਿੰਘ ਬਣਾਇਆ, ਓਏ ਮਾਧੋ ਦਾਸ ਨੂੰ ਸਿੰਘ ਬਣਾਇਆ, ਸੁਣਿਓ ਸਾਖੀ ਸਾਰੀ। ਬਈ ਹਰੀ ਸਿੰਘ ਨਲੂਏ ਵਰਗੇ ਸੂਰਮੇ ਜਿਨ੍ਹਾਂ ਜਾਨ ਕੌਮ ਤੋਂ ਵਾਰੀ, ਸਾਡੀਆਂ ਪੱਗਾਂ ਦੀ ਦੁਨੀਆ ਤੇ ਸਰਦਾਰੀ, ਸਾਡੀਆਂ ਪੱਗਾਂ ਦੀ
ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
ਉਹ ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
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 ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ,
ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ।
ਤੇਰੀ ਪੱਗ ਦੇ ਪੇਚਾਂ ਉੱਤੇ ਡੁੱਲ ਗਈ ਵੇ।
ਉਹ ਤੇਰੀ ਪੱਗ ਦੀਆਂ ਪੇਚਾਂ ਉੱਤੇ ਡੁੱਲ ਗਈ ਵੇ।
ਉਹ ਤੇਰੀ ਪੱਗ ਦੇ ਪੇਚਾਂ ਉੱਤੇ ਡੁੱਲ ਗਈ ਵੇ।
ਉਹ ਤੇਰੀ ਪੱਗ ਦੇ ਪੇਚਾਂ ਉੱਤੇ ਡੁੱਲ ਗਈ ਵੇ।
ਵੀ ਭੋਲੇ ਪਾਲੇ ਦਿਨ ਬਚਪਨ ਦੇ ਤੇ ਭੋਲੇ ਪਾਲੇ ਆੜੀ, ਵੀ ਚੜਿਆ ਨਸ਼ਾ ਜਵਾਨੀ ਵਾਲਾ, ਇਸ਼ਕ ਨੇ ਮਾਰੀ ਤਾੜੀ। ਵੀ ਮਾਂ ਪਿਓ ਨੇ ਵੀ ਨਜ਼ਰਾਂ ਰੱਖੀਆਂ, ਨਜ਼ਰ ਮੁੰਡੇ ਦੀ ਮਾੜੀ। ਵੀ ਪੰਡਤ ਸੱਦ ਕੇ ਮੈਚ ਕਰਾਤੀ ਕੋਟ ਪੈਂਟ ਨਾਲ ਸਾੜੀ। ਵੀ ਸਿਹਰੇ ਬਣ ਕੇ ਲਾੜਾ ਬਣਿਆ, ਲਹਿੰਗਾ ਪਾ ਕੇ ਲਾੜੀ। ਹੁਣ ਹਰ ਸਟੇਸ਼ਨ ਤੇ ਇੱਕ ਨਿਆਣਾ, ਲੋਕਲ ਬਣ ਗਈ ਗਾੜੀ। ਵੀ ਮੁੰਡਾ ਸੀ ਖਰਬੂਜੇ ਵਰਗਾ, ਹੋ ਗਿਆ ਫਾੜੀ ਫਾੜੀ। ਵੀ ਪਹਿਲਾ ਮੁੰਡਾ ਪੱਗ ਰੰਗਦਾ ਸੀ, ਅੱਜ ਕੱਲ ਰੰਗਦਾ ਦਾੜੀ ਸੀ। ਲੈ ਚੁੱਪ ਕਰਕੇ ਪੈਂਟ ਜਵਾਕਾਂ ਪਾੜੀ ਸੀ, ਲੈ ਚੁੱਪ ਕਰਕੇ
ਪੈਂਟ ਜਵਾਕਾਂ ਪਾੜੀ ਸੀ ਲੈ ਚੁੱਪ ਕਰਕੇ।
ਪੈਂਟ ਜਵਾਕਾਂ ਪਾੜੀ ਸੀ, ਲੈ ਚੁੱਪ ਕਰਕੇ।
ਪੈਂਟ ਜਵਾਕਾਂ ਪਾੜੀ ਸੀ ਲੈ ਚੁੱਪ ਕਰਕੇ।
ਉਹ ਪੈਂਟ ਜਵਾਕਾਂ ਪਾੜੀ ਸੀ, ਲੈ ਚੁੱਪ ਕਰਕੇ।
ਉਹ ਪੈਂਟ ਜਵਾਕਾਂ ਪਾੜੀ ਸੀ ਲੈ ਚੁੱਪ ਕਰਕੇ।
ਪੈਂਟ ਜਵਾਕਾਂ ਪਾੜੀ ਸੀ, ਲੈ ਚੁੱਪ ਕਰਕੇ।
ਉਹ ਪੈਂਟ ਜਵਾਕਾਂ ਪਾੜੀ ਸੀ ਲੈ ਚੁੱਪ ਕਰਕੇ।
ਉਹ ਪੈਂਟ ਜਵਾਕਾਂ ਪਾੜੀ ਸੀ, ਲੈ ਚੁੱਪ ਕਰਕੇ।
ਉਹ ਪੈਂਟ ਜਵਾਕਾਂ ਪਾੜੀ ਸੀ ਲੈ ਚੁੱਪ ਕਰਕੇ।
ਮੋੜੀ ਕੇ ਮੋੜੀ ਕੇ
ਏ ਆ ਜਾ ਏ ਬੱਲੇ ਏ ਸ਼ਾਵਾ।
ਬਈ ਪਹਿਲੇ ਤੋਂ ਤਾਂ ਨੀਟ ਮਲਾਵਾਂ, ਤੀਜੀ ਵਾਰੀ ਸੋਡਾ ਪਾਵਾਂ, ਚੌਥਾ ਪੈਗ ਹੈ ਲਾ ਕੇ ਬੱਲੀਏ, ਯਾਦ ਤੇਰੀ ਵਿੱਚ ਰੋਈਏ ਨੀ ਬੋਤਲ ਦਾਰੂ ਦੀ।
ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਓ ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਓ ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਨਿੱਤ ਮਕਾ ਕੇ ਸੋਈਏ ਨੀ ਬੋਤਲ ਦਾਰੂ ਦੀ।
ਮੋੜੀ ਕੇ ਮੋੜੀ ਕੇ
ਏ ਆ ਜਾ ਏ ਬੱਲੇ ਏ ਸ਼ਾਵਾ।
ਵੀ ਆਈ ਰਿਕਵੈਸਟ ਉਹਦੀ ਹੋ ਗਏ ਫੇਸਬੁੱਕ ਤੇ ਐਡ, ਤੇ ਸਭ ਤੋਂ ਪਹਿਲਾਂ ਪੁੱਛਿਆ ਮੈਨੂੰ ਕੀ ਕਰਦੇ ਤੇਰੇ ਡੈਡ? ਮੈਂ ਕਿਹਾ ਛੱਡ ਡੈਡ ਦਾ ਖਹਿੜਾ, ਐਂ ਦੱਸ ਤੂੰ ਮੈਨੂੰ ਕਿਵੇਂ ਜਾਣੇ? ਵੀ ਹੈਪੀ ਬਰਥਡੇ ਲਿਖ ਕੇ ਭੇਜੇ, ਰਗ ਰਗ ਮੇਰੀ ਪਛਾਣੇ। ਵੀ ਕਹਿੰਦੀ ਮੁੰਡਿਆ ਕਰੇ ਕਮੇਡੀ ਨਾਲ ਮਲਵਈ ਗਿੱਧਾ। ਵੀ 2 ਮਿੰਟ ਬਾਅਦ ਯਾਰ ਤਾਂ ਹੋ ਗਿਆ ਉਹਦੇ ਨਾਲ ਸਿੱਧਾ। ਵੀ ਪਤਾ ਟਿਕਾਣਾ ਪੁੱਛਿਆ ਉਹ ਤੋਂ, ਕੀਤੀ ਗੱਲ ਮੈਂ ਸਾਰੀ, ਤੇ ਕਹਿੰਦੀ ਵਰਿੰਦਰਾ ਇਸ਼ਕ ਤੇਰੇ ਨੇ ਮੱਤ ਪਈ ਐ ਮਾਰੀ। ਓਏ ਫੋਟੋ ਤੇਰੀ ਦੇਖ ਦੇਖ ਕੇ ਉਹ ਇਸ਼ਕ ਲੋਰ ਜੀ ਚੜਦੀ ਕੁੜੀ ਕੈਨੇਡਾ ਦੀ, ਲਵ you love you ਕਰਦੀ ਕੁੜੀ Canada the.
Love you love you ਕਰਦੀ ਕੁੜੀ Canada the.
Love you love you ਕਰਦੀ ਵੀ ਕੁੜੀ Canada the.
Love you love you ਕਰਦੀ ਕੁੜੀ ਕੈਨੇਡਾ ਦੀ।
ਓਏ ਲਵ you love you ਕਰਦੀ ਵੀ ਕੁੜੀ Canada the.
Love you love ਕਰਦੀ ਕੁੜੀ ਕੈਨੇਡਾ ਦੀ।
ਮੋੜੀ ਕੇ ਮੋੜੀ ਕੇ।
ਏ ਆ ਜਾ ਏ ਬੱਲੇ ਏ ਸ਼ਾਵਾ।
ਓ ਡਰ ਡੁਰ ਹੈ ਨੀ ਜਿੱਤ ਜਿੱਤ ਚ ਕੁੜੇ ਤੇਰੀ ਬਾਂਝ।